ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਦੇ ਵਿੱਚ ਦੀਦਾਰ ਕਰਨ ਵਾਲੇ, ਸੱਤ ਗੁਰੂ ਸਾਹਿਬਾਨ ਦੀ ਸੰਗਤ ਨੂੰ ਮੰਨਣ ਵਾਲੇ, ਪੰਜ ਗੁਰੂ ਸਾਹਿਬਾਨ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਕਰਨ ਵਾਲੇ, ਤਿੰਨ ਗੁਰੂ ਸਾਹਿਬਾਨ ਨੂੰ ਬਚਪਨ ਦੇ ਵਿੱਚ ਖਿਡਾਉਣ ਵਾਲੇ, ਜਿਵੇਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ। ਤਿੰਨ ਗੁਰੂ ਸਾਹਿਬਾਨ ਨੂੰ ਆਪਣੀ ਗੋਦ ਵਿੱਚ ਲੈ ਕੇ ਖਿਡਾਉਣ ਵਾਲੇ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਔਰ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਬਾਉਲੀ ਸਾਹਿਬ ਦਾ ਪਹਿਲਾ ਟੱਕ ਲਗਵਾਉਣ ਵਾਲੇ। ਸੋ ਇਸ ਤਰ੍ਹਾਂ ਅਪਾਰ ਬਖਸ਼ਿਸ਼ਾਂ ਨੂੰ ਪ੍ਰਾਪਤ ਕਰਨ ਵਾਲੇ ਬਾਬਾ ਬੁੱਢਾ ਸਾਹਿਬ ਜੀ। ਅੱਜ ਅਸੀਂ ਕੇਵਲ ਇੱਕ ਪੰਛੀ ਝਾਤ ਉਹਨਾਂ ਦੇ ਮੁਬਾਰਕ ਜੀਵਨ ਤੇ ਮਾਰਾਂਗੇ, ਤਾਂ ਕਿ ਅਸੀਂ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਉਹਨਾਂ ਦੇ ਇਤਿਹਾਸ ਨੂੰ ਜਾਣ ਸਕੀਏ। ਯਾਦ ਰਹੇ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਸੰਨ 1506 ਦੇ ਵਿੱਚ ਭਾਈ ਸੁੱਘਾ ਰੰਧਾਵਾ ਜੀ ਦੇ ਘਰ ਸਨਮਾਨਯੋਗ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਪਿੰਡ ਕੱਥੂ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ ਸੀ। ਔਰ ਤਿੰਨਾਂ ਦਾ ਮਿਲਾਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਸਿੱਖ ਇਤਿਹਾਸ ਭਾਗ ਦੂਜਾ ਅਨੁਸਾਰ 1518 ਦੇ ਵਿੱਚ ਰਮਦਾਸ ਨਗਰ ਦੀ ਬਾਹਰਲੀ ਜੂਹ ਵਿੱਚ ਗੁਰੂ ਨਾਨਕ ਸਾਹਿਬ ਜੀ ਨਾਲ ਹੁੰਦਾ ਹੈ। ਔਰ ਪਹਿਲੇ ਮਿਲਾਪ ਸਮੇਂ ਹੀ ਬਾਬਾ ਬੁੱਢਾ ਸਾਹਿਬ ਜੀ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਸੋਂ ਸਿੱਖੀ ਦੀ ਦਾਤ ਪ੍ਰਾਪਤ ਕਰ ਲੈਂਦੇ ਨੇ। 1523 ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਜਿਹੜੀ ਹੈ, ਪਿੰਡ ਸਲੋਹ ਦੇ ਜ਼ਿਮੀਂਦਾਰ ਦੀ ਧੀ, ਜਿਸ ਦਾ ਨਾਂ ਹੈ ਬੀਬੀ ਮਰੋਆ ਜੀ, ਤਿਸ ਦੇ ਨਾਲ ਹੁੰਦੀ ਹੈ। ਔਰ ਇਹ ਪਿੰਡ ਸਲੋਹ ਚਾਹਲ ਜਿਹੜਾ ਹੈ, ਅੱਜ ਕੱਲ੍ਹ ਜਦੋਂ ਆਪਾਂ ਬਟਾਲੇ ਜਾਂਦੇ ਹਾਂ, ਅਚਲ ਬਟਾਲੇ, ਤੇ ਅੱਜ ਕੱਲ੍ਹ ਇਹ ਕਾਫੀ ਨਗਰ ਹਿੱਸਾ ਜਿਹੜਾ ਉਹ ਸਾਰੇ ਸ਼ਹਿਰ ਦੇ ਵਿੱਚ ਮਿਕਸ ਹੋ ਚੁੱਕਾ ਹੈ। ਸੋ ਖੈਰ, ਬਾਬਾ ਬੁੱਢਾ ਸਾਹਿਬ ਜੀ ਦੀ ਸ਼ਾਦੀ ਬੀਬੀ ਮਰੋਆ ਜੀ ਕਹਿ ਲਈਏ ਜਾਂ ਮਾਤਾ ਮਰੋਆ ਜੀ, ਤਿੰਨਾਂ ਦੇ ਨਾਲ ਸੰਨ 1523 ਵਿੱਚ ਹੁੰਦੀ ਹੈ। ਔਰ ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਮਰੋਆ ਜੀ ਦੀ ਕੁੱਖ ਤੋਂ ਚਾਰ ਪੁੱਤਰ ਪੈਦਾ ਹੁੰਦੇ ਨੇ, ਭਾਈ ਭਿਖਾਰੀ ਜੀ, ਭਾਈ ਸੰਧਾਰੀ ਜੀ, ਭਾਈ ਮਹਿਮੂ ਜੀ ਔਰ ਭਾਈ ਭਾਨਾ ਜੀ। ਗੁਰੂ ਨਾਨਕ ਸਾਹਿਬ ਦੀਆਂ ਨਜ਼ਰਾਂ ਵਿੱਚ ਬਾਬਾ ਬੁੱਢਾ ਸਾਹਿਬ ਜੀ ਇੰਨੇ ਸਤਿਕਾਰਤ ਹੋ ਜਾਂਦੇ ਨੇ ਕਿ ਜਦੋਂ ਉਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਸੌਂਪਣ ਲੱਗਦੇ ਨੇ ਤੇ ਗੁਰਿਆਈ ਦੀ ਰਸਮ ਜਿਹੜੀ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਕਰਵਾਉਂਦੇ ਨੇ। ਸੋ ਐਸੀ ਬਖਸ਼ਿਸ਼ ਵਰਤੀ ਕਿ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਬਾਬਾ ਬੁੱਢਾ ਜੀ ਨੂੰ ਗੁਰਿਆਈ ਦੀ ਰਸਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਜਦੋਂ ਵੀ ਸੰਗਤ ਗੁਰੂ ਜੀ ਨਾਲੋਂ ਵਿਛੜ ਜਾਂਦੀ ਸੀ ਤੇ ਸੰਗਤਾਂ ਨੇ ਵਿਆਕੁਲ ਹੋ ਕੇ ਜਾਣਾ ਕਿ ਬਾਬਾ ਬੁੱਢਾ ਜੀ, ਤੁਹਾਨੂੰ ਅਸੀਸ ਹੈ, ਬੁੱਢਾ ਤੈਥੋਂ ਓਹਲੇ ਨਾ ਹੋਸਾਂ, ਤੁਸੀਂ ਕਿਰਪਾ ਕਰੋ, ਤੁਸੀਂ ਮਿਲਾ ਸਕਦੇ ਹੋ। ਧੰਨ ਹਨ ਬਾਬਾ ਬੁੱਢਾ ਸਾਹਿਬ ਜੀ। ਬੜੇ ਪਿਆਰ ਨਾਲ ਕਹਿੰਦੇ ਸੀ, ਗੁਰਸਿੱਖੋ, ਆਓ ਅਰਦਾਸ ਕਰੀਏ, ਅਰਦਾਸ ਲੈ ਚੱਲੇਗੀ ਅਰਦਾਸ ਸੁਣਨ ਵਾਲੇ ਦੇ ਕੋਲ। ਤੇ ਸੱਚੀ ਗੱਲ ਇਹ ਹੈ, ਬਾਬਾ ਬੁੱਢਾ ਸਾਹਿਬ ਜੀ ਵਿਛੜੀ ਹੋਈ ਸੰਗਤ ਨੂੰ ਗੁਰੂ ਦੇ ਨਾਲ ਮਿਲਾ ਦਿੰਦੇ ਸੀ, ਬਲਕਿ ਗੁਰੂ ਅੰਗਦ ਦੇਵ ਜੀ ਦੇ ਨਾਲ ਖਡੂਰ ਸਾਹਿਬ ਦੀ ਧਰਤੀ ਤੇ, ਤੇ ਗੁਰੂ ਅਮਰਦਾਸ ਜੀ ਦੇ ਨਾਲ ਬਾਸਰਕੇ ਗਿੱਲਾਂ ਦੇ ਬਾਹਰਲੇ ਜੂਹ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੰਨ ਸਾਹਿਬ ਸ਼ੋਭਨੀਕ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਸਾਹਿਬ ਜੀ ਦੀ ਖੁਦਵਾਈ ਆਰੰਭੀ ਤੇ ਬੜਾ ਮਾਣ ਦਿੱਤਾ ਬਾਬਾ ਬੁੱਢਾ ਜੀ ਨੂੰ, ਇਹਨਾਂ ਦੇ ਪਾਸੋਂ ਪਹਿਲਾ ਟੱਕ ਲਗਵਾਇਆ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਅੰਮ੍ਰਿਤਸਰ ਦੀ ਮੋੜੀ ਗੱਡਣ ਵਾਸਤੇ ਸਾਡੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਭੇਜਦੇ ਨੇ, ਇੱਕ ਨੇਕ ਸਲਾਹਕਾਰ ਵਜੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਤਿੰਨਾਂ ਦੇ ਨਾਲ ਭੇਜਦੇ ਨੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੋ ਜਗਤ ਦੇ ਕਲਿਆਣ ਹਿੱਤ ਅੰਮ੍ਰਿਤ ਸਰੋਵਰ ਸ੍ਰੀ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਆਰੰਭਦੇ ਨੇ ਤੇ ਮਹਾਕਵੀ ਭਾਈ ਸੰਤੋਖ ਸਿੰਘ ਜੀ ਦੇ ਮੁਤਾਬਕ ਬਾਬਾ ਬੁੱਢਾ ਸਾਹਿਬ ਜੀ ਨੂੰ ਅਰਦਾਸ ਕਰਨ ਵਾਸਤੇ ਆਦੇਸ਼ ਕਰਦੇ ਹਨ। ਧੰਨ ਬਾਬਾ ਬੁੱਢਾ ਸਾਹਿਬ ਜੀ ਸਤਿਗੁਰਾਂ ਦੇ ਹੁਕਮ ਨੂੰ ਮੰਨ ਕੇ ਅਰਦਾਸ ਕਰਦੇ ਨੇ। ਬੇਸ਼ੱਕ ਉਦੋਂ ਅਜੇ ਗ੍ਰੰਥੀ ਨਹੀਂ ਸਨ ਬਣੇ। ਔਰ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਮੁੱਚੀ ਮਾਨਵਤਾ ਦੇ ਭਲੇ ਹਿੱਤ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਮਹਾਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕਰਦੇ ਨੇ, ਉਸ ਵੇਲੇ ਇਸ ਮਹਾਨ ਗ੍ਰੰਥ ਦੇ ਪਹਿਲੇ ਗ੍ਰੰਥੀ ਹੋਣ ਦਾ ਸੁਭਾਗ ਬਾਬਾ ਬੁੱਢਾ ਸਾਹਿਬ ਦੀ ਝੋਲੀ ਵਿੱਚ ਪਾਉਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਦੇ ਜਦੋਂ ਅਸੀਂ ਹੋਰ ਇਤਿਹਾਸ ਨੂੰ ਪੜ੍ਹਦੇ ਹਾਂ, ਜਦੋਂ ਰਾਜਾ ਅਕਬਰ ਗੋਇੰਦਵਾਲ ਆਉਂਦਾ ਹੈ ਔਰ ਗੁਰੂ ਜੀ ਦੇ ਅਸੂਲ ਸਿਧਾਂਤ ਨੂੰ ਪ੍ਰਵਾਨ ਕਰਦਿਆਂ ਹੋਇਆਂ ਪਹਿਲੇ ਪੰਗਤ ਪਾਛੇ ਸੰਗਤ, ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਹੈ, ਫਿਰ ਗੁਰੂ ਅਮਰਦਾਸ ਜੀ ਦੀ ਸੰਗਤ ਕਰਦਾ ਹੈ ਤੇ ਗੁਰੂ ਦੇ ਆਦਰਸ਼ ਜਿਹੜੇ ਨੇ, ਸਿੱਖ ਧਰਮ ਦੇ ਆਦਰਸ਼, ਰਹੁ ਰੀਤਾਂ, ਸਿਧਾਂਤ, ਉਹਨਾਂ ਤੋਂ ਬੜਾ ਪ੍ਰਭਾਵਿਤ ਹੋ ਕੇ ਕੁਝ ਪਿੰਡਾਂ ਦੀ ਜ਼ਮੀਨ ਜਗੀਰ ਜਿਹੜੀ ਹੈ ਗੁਰੂ ਕੇ ਲੰਗਰਾਂ ਦੇ ਨਾਂ ਕਰਵਾਉਣਾ ਚਾਹੁੰਦਾ ਹੈ। ਗੁਰੂ ਅਮਰਦਾਸ ਜੀ ਕਹਿੰਦੇ, ਨਹੀਂ, ਇਹ ਗੁਰੂ ਕਾ ਲੰਗਰ ਸੰਗਤ ਦੇ ਤਿਲ ਫੁੱਲ ਨਾਲ ਚੱਲਦਾ ਹੈ। ਇਤਿਹਾਸ ਕਹਿੰਦਾ ਇੱਕ ਲਾਗੇ ਗੁਰੂ ਅਮਰਦਾਸ ਜੀ ਦੇ ਬੇਟੀ ਸਨ ਬੀਬੀ ਭਾਨੀ ਜੀ, ਉਹਨਾਂ ਵੱਲ ਵੇਖ ਕਹਿੰਦਾ, "ਜੈਸੀ ਆਪਕੀ ਬੇਟੀ ਤੈਸੀ ਹਮਾਰੀ ਬੇਟੀ।" ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਨਹੀਂ, ਗੁਰੂ ਨਾਨਕ ਦੇ ਘਰ ਵਿੱਚ ਪਰਿਵਾਰਵਾਦ ਨੂੰ ਕੋਈ ਥਾਂ ਨਹੀਂ ਹੈ। ਇਸ ਤਰ੍ਹਾਂ ਰਾਜਾ ਅਕਬਰ ਹੋਰ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਭਾਵਸ਼ਾਲੀ ਜੀਵਨ ਤੋਂ ਪ੍ਰਭਾਵਿਤ ਹੋ ਕੇ ਮੱਲੋ ਮੱਲੀ ਸ਼ਰਧਾਲੂ ਰੂਪ ਦੇ ਵਿੱਚ ਕੁਝ ਪਿੰਡਾਂ ਦੀ ਜ਼ਗੀਰ ਜਿਹੜੀ ਸੀ ਗੁਰੂ ਕੇ ਲੰਗਰਾਂ ਦੇ ਨਾਂ ਕਰ ਗਿਆ। ਵਿਦਵਾਨਾਂ ਦੀਆਂ ਲਿਖਤਾਂ ਵਿੱਚ ਮਤਭੇਦ ਹੈ, ਕੋਈ 12, ਕੋਈ 22 ਤੇ ਕੋਈ 84 ਦੱਸਦਾ ਹੈ। ਵੈਸੇ ਪ੍ਰਸਿੱਧ ਜਿਹੜਾ ਹੈ ਉਹ 84 ਪਿੰਡਾਂ ਦੀ ਜ਼ਗੀਰ ਦਾ ਜ਼ਿਕਰ ਆਉਂਦਾ ਹੈ।
ਸੋ ਉਸ ਤੋਂ ਬਾਅਦ ਇਹ ਜਿਹੜੀ ਜ਼ਮੀਨ ਜਿੱਥੇ ਤੁਸੀਂ ਦਰਸ਼ਨ ਕਰ ਰਹੇ ਹੋ, Gurdwara Bir Baba Budha Sahib, ਜਦੋਂ ਇਹਦੇ ਬਾਰੇ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਜਾਣਕਾਰੀ ਦਿੰਦੇ ਨੇ ਤੇ ਉਹ ਇੱਕ ਫੁੱਟਨੋਟ ਦੇ ਵਿੱਚ ਜ਼ਿਕਰ ਕਰਦੇ ਨੇ ਕਰਮ ਸਿੰਘ ਹਿਸਟੋਰੀਅਨ ਝਬਾਲ ਵਾਲਿਆਂ ਦੇ ਹਵਾਲੇ ਦੇ ਨਾਲ ਕਿ ਇਹ ਜਿਹੜੀ ਜ਼ਮੀਨ ਦਾ ਟੁਕੜਾ ਸੀ, ਇਹ ਚੌਧਰੀ ਭਾਈ ਲੰਗਾਹ ਦੀ ਜ਼ਮੀਨ ਦਾ ਸੀ ਔਰ ਇੱਥੇ ਇੱਕ ਜੰਗਲ ਹੁੰਦਾ ਸੀ ਛੋਟਾ, ਜਿਹਨੂੰ ਆਪਾਂ ਜਾਂ ਰੱਖ ਕਹਿ ਦਿੰਦੇ ਜਾਂ ਬੀੜ ਕਹਿ ਦਿੰਦੇ। ਸੋ ਇਸ ਜ਼ਮੀਨ ਦੀ ਦੇਖ ਰੇਖ, ਸੇਵਾ ਸੰਭਾਲ ਬਾਬਾ ਬੁੱਢਾ ਜੀ ਨੂੰ ਸੌਂਪੀ ਗਈ। ਜੇ ਅਸੀਂ ਇੰਜ ਕਹਿ ਲਈਏ ਤਾਂ ਕਰੀਬ 1560-65 ਦੀ ਅਸੀਂ ਗੱਲ ਕਰ ਸਕਦੇ ਔਸਤਨ, ਕਿਉਂਕਿ ਪੱਕੀ ਤਰੀਕ ਕੋਈ ਨਹੀਂ ਮਿਲਦੀ। ਬਾਬਾ ਬੁੱਢਾ ਸਾਹਿਬ ਜੀ ਇਸ ਸਥਾਨ ਤੇ ਆਉਂਦੇ ਨੇ ਗੁਰੂ ਅਮਰਦਾਸ ਜੀ ਦਾ ਹੁਕਮ ਮੰਨ ਕੇ, ਔਰ ਇਸ ਸਥਾਨ ਤੇ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਪੜ੍ਹਾਉਂਦੇ ਨੇ, ਸ਼ਾਸਤਰ ਵਿੱਦਿਆ ਸਿਖਾਉਂਦੇ ਨੇ, ਜ਼ਮੀਨ ਦੀ ਦੇਖਭਾਲ ਕਰਦੇ ਨੇ, ਜੋ ਹੋਰ ਗੁਰੂ ਦੀਆਂ ਖੁਸ਼ੀਆਂ ਮਿਲਦੀਆਂ ਨੇ ਉਹਨਾਂ ਨੂੰ ਮਾਣਦੇ ਨੇ। ਔਰ ਇਸ ਸਥਾਨ ਦੀ ਮਹਿਮਾ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ 21 ਅੱਸੂ ਸੰਮਤ 1651 ਦੇ ਮੁਤਾਬਕ 1594 ਦੇ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਗੰਗਾ ਜੀ ਆਉਂਦੇ ਨੇ, ਮਿੱਸੇ ਪ੍ਰਸ਼ਾਦੇ, ਲੱਸੀ ਗੰਢੇ ਆਦਿ ਲੈ ਕੇ। ਬਾਬਾ ਬੁੱਢਾ ਸਾਹਿਬ ਜੀ ਅਰਦਾਸ ਕਰਦੇ ਨੇ। ਅਰਦਾਸ ਸੁਣੀ ਦਾਤਾਰ ਪ੍ਰਭ ਹੋਏ ਕਿਰਪਾਲ, ਤੇ ਐਸੀ ਬਖਸ਼ਿਸ਼ ਵਰਤਦੀ ਹੈ ਕਿ ਅਗਲੇ ਸਾਲ ਹੀ, ਬਲਕਿ 21 ਹਾੜ ਸੰਮਤ 1652 ਦੇ ਮੁਤਾਬਕ ਸਨ 1595 ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਗ੍ਰਹਿ ਸਨਮਾਨਯੋਗ ਮਾਤਾ ਗੰਗਾ ਜੀ ਦੀ ਕੁੱਖ ਤੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਬਾਬਾ ਬੁੱਢਾ ਸਾਹਿਬ ਜਦੋਂ ਨਵੇਂ ਜਨਮੇ ਬਾਲ ਦੇ ਦੀਦਾਰ ਕਰਨ ਵਾਸਤੇ ਜਾਂਦੇ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਮਾਤਾ ਗੰਗਾ ਜੀ ਇਸ ਨਵ ਜਨਮੇ ਬਾਲ ਨੂੰ ਸੋਹਣੇ ਪੋਤੜਿਆਂ ਵਿੱਚ ਲਪੇਟ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਲੈ ਕੇ ਆਉਂਦੇ ਨੇ। ਗੁਰੂ ਜੀ ਦੇ ਹੁਕਮ ਨੂੰ ਸਵੀਕਾਰਦਿਆਂ ਬਾਬਾ ਬੁੱਢਾ ਜੀ ਇਸ ਨਵ ਜਨਮੇ ਬਾਲ, ਬਲਕਿ ਮੇਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਗੁਰਮਤਿ ਵਿਧੀ ਅਨੁਸਾਰ ਕਰਦੇ ਨੇ। 1630 ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਰੋਹੇਲੇ ਦੀ ਜੰਗ ਲੜਦੇ ਨੇ, ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਵੀ ਜਾਂਦੇ ਨੇ ਤੇ ਬਹਾਦਰ ਬਾਬਾ ਬਿਧੀ ਚੰਦ ਜੀ ਕਹਿੰਦੇ, ਕਿੰਨੇ ਭਾਗ ਵਧੀਆ ਹੋ ਗਏ, ਮਾਲਕ ਨੇ ਕਿੰਨੀ ਕਿਰਪਾ ਕਰਤੀ ਹੈ ਜੀ ਸਾਡੇ ਗੁਰਸਿੱਖਾਂ ਦੇ, ਤੁਹਾਡੇ ਵੀ ਦੀਦਾਰ ਕਰ ਰਹੇ ਬਾਬਾ ਬੁੱਢਾ ਜੀ ਦੇ ਵੀ, ਤੇ ਕਿਉਂ ਨਾ ਹੋਵੇ ਬਾਬਾ ਬੁੱਢਾ ਸਾਹਿਬ ਜੀ ਨੂੰ ਅਸੀਂ ਬੇਨਤੀ ਕਰ ਲਈਏ ਕਿ ਇਸ ਪਿੰਡ ਦਾ ਨਾਮਕਰਨ ਕੀਤਾ ਜਾਵੇ। ਔਰ ਸਤਿਗੁਰਾਂ ਨੇ ਆਦੇਸ਼ ਦਿੱਤਾ, ਬਾਬਾ ਬੁੱਢਾ ਜੀ ਨੇ ਸੱਤ ਕਰਕੇ ਮੰਨਿਆ। ਇਹ ਜਿਹੜਾ ਰੋਹੇਲਾ ਪਿੰਡ ਸੀ, ਇਹਦਾ ਨਾਂ ਪਹਿਲਾਂ ਜਿਹੜਾ ਸੀ ਗੋਬਿੰਦਪੁਰਾ ਸੀ, ਜਦੋਂ ਗੁਰੂ ਅਰਜਨ ਦੇਵ ਜੀ ਨੇ ਵਸਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਇਹ ਜੋ ਉਸ ਵੇਲੇ ਉੱਥੇ ਕਾਬਜ ਹੋ ਕੇ ਬੈਠਾ ਹੋਇਆ ਸੀ, ਉਸ ਨੇ ਆਪਣਾ ਨਾਮ ਜਿਹੜਾ ਸੀ ਧਰਾਉਂਦਿਆਂ ਹੋਇਆਂ ਇਸ ਦਾ ਨਾਂ ਜਿਹੜਾ ਬਦਲ ਕੇ ਰੱਖ ਦਿੱਤਾ ਸੀ ਰੋਹੇਲਾ। ਉਸ ਦਾ ਨਾਮਕਰਨ ਕਰਨਾ ਸੀ ਤੇ ਬਾਬਾ ਬੁੱਢਾ ਜੀ ਨੇ ਇਸ ਦਾ ਨਾਮ ਰੱਖਿਆ ਸੀ ਸ੍ਰੀ ਹਰਗੋਬਿੰਦਪੁਰਾ।
ਔਰ ਮੈਂ ਇੱਕ ਹੋਰ ਬੇਨਤੀ ਕਰ ਦੇਵਾਂ, ਬਾਬਾ ਬੁੱਢਾ ਸਾਹਿਬ ਜੀ ਪਹਿਲਾ ਸਿੱਖ ਹੈ ਜਿਨ੍ਹਾਂ ਨੇ ਗੁਰੂ ਪਰਿਵਾਰ ਵਾਸਤੇ ਅਰਦਾਸ ਕੀਤੀ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮਕਰਨ ਕੀਤਾ। ਜਦੋਂ ਪੜ੍ਹਨ ਲਿਖਣ ਦੇ ਯੋਗ ਹੋਏ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਨਜ਼ਰਾਂ ਵਿੱਚ ਬਾਬਾ ਬੁੱਢਾ ਜੀ ਆਏ ਔਰ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਇਸ ਬਾਲਕ ਨੂੰ ਕੋਈ ਅੱਖਰੀ ਬੋਧ ਕਰਵਾ ਦਿਓ, ਸ਼ਾਸਤਰ ਵਿੱਦਿਆ ਸਿਖਾ ਦਿਓ। ਤੇ ਕਹਿਣ ਲੱਗੇ, ਸਤਿਗੁਰੂ, ਮੈਂ ਤੇ ਅਨਪੜ੍ਹ ਹਾਂ, ਮੈਂ ਤਾਂ ਗੁਰੂ ਘਰ ਦਾ ਘਾਈ ਹਾਂ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਬਿਰਧ ਜੀ, ਬਾਬਾ ਬੁੱਢਾ ਜੀ, ਤੁਸੀਂ ਇੰਜ ਸਮਝੋ ਜੋ ਤੁਹਾਨੂੰ ਨਹੀਂ ਆਉਂਦਾ, ਉਹ ਅਜੇ ਤੱਕ ਦੁਨੀਆ ਵਿੱਚ ਹੀ ਨਹੀਂ ਆਇਆ। ਤੁਸੀਂ ਇੰਜ ਕਰੋ, ਜੋ ਤੁਹਾਨੂੰ ਆਉਂਦਾ ਹੈ ਉਹੀ ਇਸ ਬਾਲਕ ਨੂੰ ਸਿਖਾ ਦਿਓ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅੱਖਰੀ ਬੋਧ ਕਰਵਾਇਆ ਔਰ ਅੱਖਰੀ ਬੋਧ ਦੇ ਨਾਲ ਨਾਲ ਸ਼ਸਤਰ ਵਿੱਦਿਆ, ਤੈਰਾਕੀ, ਘੋੜ ਸਵਾਰੀ ਆਦਿ, ਇਹ ਸਾਰੀਆਂ ਸਿੱਖਿਆਵਾਂ ਦੇਣ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਵੱਡਾ ਰੋਲ ਅਦਾ ਕੀਤਾ। ਗੁਰਮੁਖੋ, ਇਸ ਤਰ੍ਹਾਂ ਜਦੋਂ ਅਸੀਂ ਬਾਬਾ ਬੁੱਢਾ ਜੀ ਦੀਆਂ ਵਡਿਆਈਆਂ ਕਰਦੇ ਹਾਂ, ਵਿਸਥਾਰ ਵਧਦਾ ਜਾਂਦਾ ਹੈ। ਔਰ ਸਮਾਂ ਆਇਆ 1631 ਦੇ ਵਿੱਚ। ਇਸ ਸਮੇਂ ਬਾਬਾ ਬੁੱਢਾ ਜੀ ਦੀ ਆਯੂ 125 ਸਾਲ ਦੀ ਹੋ ਚੁੱਕੀ ਸੀ। ਇਹ ਵੀ ਅਰਜ਼ ਕਰ ਦਵਾਂ, 1518 ਦੇ ਵਿੱਚ ਆਪ ਜੀ ਨੇ ਸਿੱਖੀ ਦੀ ਦਾਤ ਲਈ ਸੀ ਗੁਰੂ ਨਾਨਕ ਜੀ ਦੇ ਪਾਸੋਂ। ਤੇ ਕੁੱਲ ਮਿਲਾ ਕੇ ਇੰਜ ਕਹਿ ਲਈਏ, 125 ਸਾਲ ਦੀ ਆਯੂ ਵਿੱਚੋਂ 113 ਸਾਲ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਉਣ ਵਾਲੇ ਬਾਬਾ ਬੁੱਢਾ ਸਾਹਿਬ ਜੀ। ਜਦੋਂ ਅਖੀਰਲਾ ਸਮਾਂ ਆਉਂਦਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਇਹਨਾਂ ਦਾ ਸੀਸ ਹੈ, ਗੁਰੂ ਦੀਆਂ ਅਸੀਸਾਂ ਲੈਂਦੇ ਨੇ ਔਰ ਪੰਜ ਭੌਤਿਕ ਸਰੀਰ ਨੂੰ ਤਿਆਗਣ ਤੋਂ ਪਹਿਲਾਂ ਆਪਣੇ ਪੁੱਤਰ ਭਾਈ ਭਾਨਾ ਜੀ ਦੀ ਬਾਂਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਫੜਾਉਂਦੇ ਨੇ। ਇਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਅਪਾਰ ਗੁਰੂ ਬਖਸ਼ਿਸ਼ਾਂ ਦੇ ਨਾਲ ਝੋਲੀਆਂ ਭਰਦਿਆਂ ਹੋਇਆਂ ਸਰੀਰਕ ਰੂਪ ਦੇ ਵਿੱਚ ਵੀ ਇਹ ਸੰਸਾਰ ਤੋਂ, ਇਹ ਸਮਾਜ ਦੇ ਵਿੱਚੋਂ ਜਿਸ ਵੇਲੇ ਰਵਾਨਾ ਹੋਣ ਲੱਗਦੇ ਨੇ, ਸਦੀਵ ਕਾਲ ਪ੍ਰਭੂ ਪਿਆਰੇ ਦੇ ਚਰਨਾਂ ਦੇ ਵਿੱਚ ਅਭੇਦਤਾ ਨੂੰ ਪ੍ਰਾਪਤ ਕਰ ਲੈਂਦੇ। ਮੈਂ ਅਗਲੀ ਗੱਲ ਵੀ ਕਰ ਦਵਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੀ ਨਿਗਰਾਨੀ ਦੇ ਵਿੱਚ ਸਾਰਾ ਕਿਰਿਆ ਕਰਮ ਕਰਵਾਉਂਦੇ ਨੇ, ਰੋਜ਼ਾਨਾ ਦੀਵਾਨ ਸਜਦੇ ਨੇ। ਇਤਿਹਾਸ ਗਵਾਹੀ ਭਰਦਾ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਪਾਸੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਕਰਵਾਉਂਦੇ ਨੇ। ਸੋ ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਦਰ ਘਰ ਦੀ ਔਰ ਐਸੇ ਮਹਾਨ ਗੁਰਸਿੱਖ ਬਾਬਾ ਬੁੱਢਾ ਸਾਹਿਬ ਜੀ ਵਰਗੇ, ਇਹਨਾਂ ਦੀ ਵਡਿਆਈ, ਇਹਨਾਂ ਦੇ ਗੁਣਾਂ ਨੂੰ ਬਿਆਨ ਕਰਦਿਆਂ ਕਰਦਿਆਂ ਸਾਡੇ ਸਾਹ ਮੁੱਕ ਸਕਦੇ ਨੇ, ਪਰ ਇਹਨਾਂ ਦੇ ਗੁਣ, ਇਹਨਾਂ ਦੇ ਕੀਤੇ ਹੋਏ ਉਪਕਾਰ, ਉਹਨਾਂ ਦਾ ਅਸੀਂ ਕਦੀ ਵੀ ਅੰਤ ਨਹੀਂ ਪਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।